ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਤੇ। ਤੇ ਆਪਾਂ ਅੱਜ ਗੇਅਰ ਦਾ ਸਮਾਨ ਲਿਆਂਦਾ, ਜਿੱਦਾਂ ਕਿ ਨੇੜੇ ਨੂੰ ਆ ਜਾ ਮਾੜਾ ਜਿਹਾ। ਗੇਅਰ ਵਿੱਚ ਥੋੜ੍ਹੀ ਜਿਹੀ ਪਲੇ ਹੈਗੀ ਸੀ, ਪਲੇ ਯਾਨੀ ਕਿ ਸਟਾਰਾਂ ਵਿੱਚ ਥੋੜ੍ਹੀ ਜਿਹੀ ਪਲੇ ਸੀ, ਆਪਾਂ ਉਹਦੇ ਕਰਕੇ ਆਹ ਵਾਸ਼ਰ ਰੱਖਣੀ ਪੈ ਗਈ। ਹੁਣ ਵਾਸ਼ਰ ਰੱਖ ਕੇ ਇਹਦੀ ਪਲੇ ਫਿਰ ਖਤਮ ਹੋ ਗਈ। ਜਿਵੇਂ ਕਿ ਆਪਾਂ ਹੁਣ ਜਿਹੜਾ ਇਹ ਤਾਂ ਆਪਾਂ ਨੂੰ ਪਤਾ ਨਹੀਂ ਕਿ ਗੇਅਰ ਪਹਿਲੇ ਖੁੱਲ੍ਹਿਆ ਜਾਂ ਨਹੀਂ ਖੁੱਲ੍ਹਿਆ, ਜਾਂ ਕੰਪਨੀ ਦਾ ਫਿਟਿੰਗ ਹੈ ਜਾਂ ਕਿਵੇਂ ਵੀ ਆ। ਵੈਸੇ ਤਾਂ ਖੁੱਲ੍ਹਿਆ ਹੀ ਹੋਇਆ ਗੇਅਰ, ਪੰਜਾਂ ਤੋਂ ਚਾਰ ਕੀਤੇ ਆ, ਉਹ ਇੱਕ ਲੀਵਰ ਤੋਂ ਚਾਰ, ਦੋ ਲੀਵਰ ਕੀਤੇ ਆ। ਤੇ ਹੁਣ ਆਪਾਂ ਜੀ ਕਰਾਂਗੇ, ਪਹਿਲੇ ਸਪੇਸਰ ਪਾਓ, ਫਿਰ ਕਰਾਂਗੇ ਜੀ ਇਹਦੀ ਫਿਟਿੰਗ। ਤੇ ਬਾਕੀ ਜੀ ਆ ਪਾਵਾਂਗੇ। ਆਹ ਤਾਂ ਯਾਰ ਨਜ਼ਾਰਾ ਲਿਆ ਤਾ ਨੇ। ਆਹ ਦੇਖੋ ਜੀ, ਬੰਦਾ ਨੇ ਸਮਾਨ ਧੋਤਾ ਹੈ, ਦੇਖੋ ਵਿੱਚ ਕੁਛ ਮੈਲ ਵਗੈਰਾ ਦਿਸ ਰਹੀ ਹੈ, ਦੱਸਿਆ ਜ਼ਰੂਰ ਕਮੈਂਟ ਕਰਕੇ। ਪੂਰਾ ਸਾਫ਼ ਕੀਤਾ ਨੇ। ਇੱਧਰ ਬੰਦੇ ਜੇ ਤੁਹਾਡੇ ਕੋਲ ਹੈਗਾ ਤਾਂ ਸਾਨੂੰ ਕਮੈਂਟ ਕਰਕੇ ਦੱਸਿਆ ਜੇ, ਕਿਸੇ ਕੋਲ ਡਰਾਈਵਰ ਹੁੰਦੇ ਆ। ਆਹ ਦੇਖੋ ਵਿੱਚ ਐਂ ਪੂਰੀ ਗਰਾਰੀ ਚਮਕਾ ਕੇ ਗਏ ਆ ਬੰਦੇ। ਆਹ ਦੇਖੋ ਮਿੱਟੀ ਕਿੰਨੀ ਨਿਕਲਦੀ ਆ, ਇੱਧਰ ਨੇੜੇ ਕਰਕੇ ਦਿਖਾਈਂ। ਆਹ ਮਿੱਟੀ ਦੇਖੋ, ਇਸ ਤਰ੍ਹਾਂ ਦਾ ਸਮਾਨ ਧੋ ਕੇ ਗਿਆ, ਹਿੱਕ ਤਾਂ ਨਿਕਲ ਗਿਆ ਘਰ ਨੂੰ ਟਾਈਮ ਨਾਲ। ਮੈਂ ਗਿਆ ਮੰਡੀ ਸਮਾਨ ਲੈਣ ਗੇਅਰ ਦਾ, ਮੈਂ ਕਿਹਾ ਚੱਲ ਸ਼ਹਿਰ ਚੋਂ ਲਿਆਉਣਾ ਤੇ ਤੁਸੀਂ ਮਾੜਾ ਮੋਟਾ ਕੰਮ ਕਰਿਆ ਜੇ। ਤੇ ਕੰਮ ਉਹਨਾਂ ਨੇ ਕੀ ਕਰਨਾ, ਸਮਾਨ ਵੀ ਨਹੀਂ ਚੱਜ ਨਾਲ ਧੋਤਾ ਤੇ ਘਰ ਨੂੰ ਨਿਕਲਣ ਕੋਲ ਗਿਆ। ਤੇ ਹੁਣ ਇਹਨਾਂ ਨਾਲ ਹਾਲੇ ਕਿ ਦੱਸਿਆ ਵੀ ਹੋਇਆ ਕਿ 15 ਦਿਨ ਨੂੰ ਕੰਮ ਚੱਲ ਪਊਗਾ ਮੂੰਗੀ ਦਾ, ਤੇ ਆਪਾਂ ਨੂੰ ਜ਼ੋਰ ਮਾਰ ਕੇ ਮਸ਼ੀਨ ਕਰਨੀ ਪਊਗੀ। ਤੇ ਉਹਨਾਂ ਨੇ ਹਿਸਾਬ ਲਾਇਆ ਵੀ ਰਾਤ ਨੂੰ ਵੀ ਲਾਊਗਾ ਤੇ ਚੱਲ ਨਿਕਲਣੀ ਕਰੀਏ ਵੀ ਆਪਾਂ ਆਪਦਾ ਘਰ ਨੂੰ ਚੱਲੀਏ, ਇਹ ਤਾਂ ਰਾਤ ਤੱਕ ਲੱਗਣਾ ਪਊਗਾ। ਤੇ ਇੱਦਾਂ ਦਾ ਸਮਾਨ, ਚਲੋ ਤੁਸੀਂ ਕੰਮ ਤਾਂ ਨਹੀਂ ਕਰਨਾ, ਸਮਾਨ ਤਾਂ ਬੰਦਾ ਤਰੀਕੇ ਨਾਲ ਸਾਫ਼ ਕਰੇ ਇਹਦਾ। ਜਿਵੇਂ ਕਿ ਇੱਧਰ ਦੇਖੋ, ਤੁਹਾਨੂੰ ਆਹ ਦਿਖਾਉਂਦੇ ਹਾਂ, ਇਹਦੇ 'ਚ ਵੇਖੋ ਕਿੰਨਾ ਗੰਦ ਵੱਜਿਆ ਪਿਆ। ਆਹ ਦੇਖੋ, ਇਹ ਗੇਅਰ ਦੇ ਆਪਣੇ ਵੱਲੋਂ ਪੂਰਾ ਧੋ ਕੇ ਸਮਾਨ ਰੱਖ ਕੇ ਗਏ ਆ ਬੰਦੇ ਕਿ ਆਂਹਦਾ ਬੰਦਾ ਫਿੱਟ ਕਰ ਦਿਓ। ਹੁਣ ਮੈਨੂੰ ਅੱਧਾ ਘੰਟਾ ਪਹਿਲੇ ਸਾਫ਼ ਕਰਨ ਤੇ ਲੱਗਣਾ, ਜਿੰਨਾ ਇਹਨਾਂ ਨੇ ਮਿੱਟ ਛੱਡਿਆ ਵਿੱਚ ਇਹਦੇ। ਜੇ ਇਹ ਹੁਣ ਇਹ ਬੰਦਿਆਂ ਨੂੰ ਜਿੱਦਾਂ ਹੁਣ ਲਿਬੜੇ ਆ, ਪੈਰ ਹੱਥ ਥੱਲੋਂ ਨਾ ਧੋਣ, ਇਕੱਲਾ ਮੂੰਹ ਤੇ ਸਾਬਣ ਮਾੜਾ ਮੋਟਾ ਲਾ ਕੇ ਤੇ ਚੱਲ ਉੱਤਰ ਪਾਉਣ ਪਾਣੀ, ਪਾਣੀ ਪਾ ਕੇ ਤੇ ਚੱਲ ਬਿਸਤਰੇ 'ਚ ਵੜਨ ਦੇ, ਪੈਰ ਨਾ ਧੋਣ ਤੇ ਇਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋਊਗਾ ਕਿ ਇਹ ਆਪਾਂ ਕਿੱਦਾਂ ਦਾ ਕਰ ਰਹੇ ਕੰਮ। ਹੁਣ ਇਹ ਚੀਜ਼ਾਂ ਜਿਹੜੀਆਂ ਮੇਨ ਚੱਲਣ ਵਾਲੀਆਂ ਨੇ, ਇਹਨਾਂ ਦੀ ਸਫਾਈ ਜ਼ਰੂਰੀ ਚਾਹੀਦੀ ਆ। ਬਾਕੀ ਤੁਹਾਨੂੰ ਆਪਾਂ ਫਿਟਿੰਗ ਦੱਸਦੇ ਹਾਂ, ਜਿਹੜੇ ਵੀ ਮੇਰੇ ਵੀਰ ਥੋੜ੍ਹੇ ਜਿਹੇ ਅਣਜਾਣ ਹੈ, ਉਹਦਾ ਕਰਕੇ ਇਹ ਵੱਡੇ ਗੇਅਰ ਦੀ ਫਿਟਿੰਗ ਕਰ ਰਹੇ ਹਾਂ। ਜਿਹੜਾ ਆਪਣਾ ਵੱਡਾ ਗੇਅਰ, ਛੋਟੇ ਗੇਅਰ GTR ਦਾ ਆਪਾਂ ਬਹੁਤ ਦਿਖਾਏ ਆ, ਇਹ ਹੁਣ ਵੱਡੇ ਗੇਅਰ ਦਾ ਤੁਹਾਨੂੰ ਦਿਖਾਉਂਦੇ ਆ। ਬਾਕੀ ਉਹਨਾਂ ਦੇ ਹਿਸਾਬ ਨਾਲ ਤਾਂ ਸਾਫ਼ ਹੋ ਗਿਆ, ਤੇ ਜਿਹੜਾ ਆਪਣੇ ਹਿਸਾਬ ਨਾਲ ਨਹੀਂ ਸਾਫ਼ ਹੋਇਆ। ਆਹ ਦੇਖੋ, ਇਹਦੇ ਵਿੱਚ ਕਿਵੇਂ ਮਿੱਟ ਵੜਿਆ ਪਿਆ। ਉਹ ਬੰਦਾ ਆਊਗਾ ਤਾਂ ਫਿਰ ਤੁਹਾਨੂੰ ਆਪਾਂ ਮੱਥੇ ਲਾਵਾਂਗੇ, ਸਵੇਰੇ ਦਿਖਾਊਂਗਾ ਤੁਹਾਨੂੰ ਬੰਦਾ ਵੀ ਕਿਹੜਾ ਬੰਦਾ ਸਮਾਨ ਧੋ ਕੇ ਗਿਆ। ਕਮ ਸੇ ਕਮ ਸਮਾਨ ਤਾਂ ਪੂਰਾ ਸਾਫ਼ ਕਰੇ ਜ਼ਿੰਮੇਵਾਰੀ ਨਾਲ। ਹੁਣ ਆਪਾਂ ਪਾਵਾਂਗੇ ਜੀ ਇਹਨੂੰ, ਦੱਸਦੇ ਹਾਂ, ਸਟਾਰ ਹੋ ਗਏ ਸਾਫ਼ ਆਪਣੇ, ਬਸ ਇੱਕ ਰਹਿ ਗਿਆ। ਹੁਣ ਲੈ ਕੇ ਆਉਣੀ ਇੱਕ ਡੱਬੀ।
ਉਹ ਗੁੱਲੀ ਫੜਾਈਂ। ਦੇਖੋ ਜੀ, ਆਹ ਗੁੱਲੀ ਆਪਣੀ ਜਿਹੜੀ ਨਾਲ ਸੀ ਗੇਅਰ ਦੇ ਵਿੱਚ ਹੈ, ਇਹਦੇ ਵਿੱਚ ਦੂਜਾ ਝਰੀ ਵਗੈਰਾ ਪਈ ਆ। ਤੇ ਆਪਾਂ ਗੁੱਲੀ ਚੇਂਜ ਕਰਕੇ ਆਪਾਂ ਹੁਣ ਇਹ ਪਾਵਾਂਗੇ ਜੀ, ਆਹ ਵਾਲੀ ਨਵੀਂ ਗੁੱਲੀ ਪਾਵਾਂਗੇ। ਤੇ ਇਹਦੇ ਵਿੱਚ ਰੱਖੂਗਾ ਜੀ ਆਹ ਵਾਲਾ ਪੁਰਜਾ। ਇਹਨੂੰ ਵੀ ਮਿੱਟੀ ਮੁੱਟੀ ਲਾਈ ਫਿਰਦੇ ਆ, ਕਿਹੜਾ ਸਾਫ਼ ਕੀਤਾ ਉਹਨਾਂ ਨੇ। ਹਾਂਜੀ, ਇਹ ਪਊਗਾ ਜੀ ਇੱਥੇ। ਚਾਲੂ ਕੈਮਰਾ ਆਪਣਾ? ਮੋਬਾਈਲ ਤਾਂ ਦੇ ਦਿੰਦਾ।
ਮੈਂ ਆਂਦਾ ਹੀ ਪਿਆ ਸੀ।
ਆਂਦਾ ਨਾ ਪਿਆ ਸੀ। ਆਹ ਸਮਾਨ ਇਵੇਂ ਧੋਈ ਦਾ ਹੁੰਦਾ?
ਜਾਂ ਸ਼ੀਤਲ ਧੋਤਾ, ਮੈਂ ਥੋੜਾ ਧੋਤਾ ਹੈ।
ਤੇ ਤੂੰ ਕਿੱਥੇ ਸੀ?
ਕੀ? ਤੇ ਪੱਠਿਆਂ ਮਣੇ।
ਤੂੰ ਇਵੇਂ ਧੋ ਕੇ ਵਿੱਚੇ ਸੱਟ ਕੇ ਨਿਕਲ ਗਿਆ। ਸਮਾਨ ਤਾਂ ਬੰਦਾ ਤਰੀਕੇ ਨਾਲ ਧੋ ਦੇ।
ਮੈਨੂੰ ਕਿਹਾ, ਮੈਂ ਧੋਣਾ ਪੈਣਾ ਪਿੰਨੀਆਂ ਪੁੰਨੀਆਂ ਜਿਹਾ। ਸਾਰਾ ਕੁਝ।
ਕੀ ਆਂਦਾ?
ਆਂਦਾ ਉਦੋਂ ਧੋਣਾ ਜਦੋਂ ਪਾਣ ਲੱਗੇ।
ਆਹ, ਪਾਉਣ ਲੱਗਾ ਧੋਵਾਂਗੇ, ਉਹਨੇ ਕਰਾਂ।
ਨਹੀਂ, ਆਹ ਧੋਤੇ ਸੀ, ਆਹ ਚੀਜ਼ਾਂ ਨਿੱਕੀਆਂ ਨਿੱਕੀਆਂ।
ਕਿਹੜਾ? ਆਹ ਜਿਹੜੀ ਚੀਜ਼ ਮੇਨ ਸੀ, ਉਹ ਤਾਂ ਧੋਣ ਵਾਲੀ।
ਇਹਨੂੰ ਆਖਾਂ ਆਂਦਾ ਉੱਥੇ ਲੈ ਚਲਾਂਦੇ ਤੇ। ਬੰਦ ਕਰੇ ਵੇ।
ਹਾਂ।
ਉਹ ਮੰਗਲੈਣ ਫੜੀ ਮਾੜਾ ਲਾਈਏ। ਇਹ ਜਿਹੜੀ ਚੀਜ਼ ਨਾਲ ਨੈਟ ਹੀ ਲੱਗਿਆ ਪਿਆ।
ਚੱਲ ਇੱਕ ਮਿੰਟ।
ਕੈਮਰਾ ਬੰਦ ਕਰ।
ਅੱਜ ਚਾਚੀ ਤਸੱਲੀ ਹੋਈ ਵੀ ਹੁੰਦੀ, ਅੱਜ ਇੰਨਾ ਕੰਮ ਨਹੀਂ ਨਾ ਕਦੇ ਕੀਤਾ।
ਥੱਲੇ ਕੰਮ ਨਹੀਂ ਕਰਦਾ।
ਅਰਸ਼ੀ ਨੂੰ ਮੈਂ ਜਵਾਬ ਦੇ ਤੂੰ ਨਾਲ ਜਾ।
ਉਹ ਮੇਰੇ ਗੱਲ ਉਹਨੂੰ ਪਤਾ ਲੱਗ ਗਿਆ ਸੀ ਸੀਤੇ ਨੂੰ ਹੈ। ਬੰਦ ਹੀ ਹੱਥ।
ਹੂੰ।
ਧੋਤੇ ਨਹੀਂ ਪਿਆ।
ਕੋਈ ਨਹੀਂ।
ਚੱਲ ਰੱਖ ਉੱਤੇ। ਪਾ ਕੇ ਰੱਖ ਥੱਲੇ।
ਚੱਲ।
ਪੈਰ ਟੁੱਟਾ।
ਹੋਰ ਉਹ ਹਰ ਪੈਪ ਨਹੀਂ ਪਏ।
ਚੁੱਕ ਕੇ ਨਿਕਲੇ। ਕੱਪੜੇ ਨਾਲ ਹੱਥ ਸਾਫ਼ ਕਰ ਲਾ। ਇਹਨੂੰ ਬਾਹਰੋਂ ਡੀਜ਼ਲ ਮਾਰ ਗਿਆ।
ਤੈਨੂੰ ਕੋਈ ਨਹੀਂ ਮਾਰਾ ਹੋਣਾ ਟਾਪੀ ਟੁੱਟ ਮਾਰਦੀ।
ਚੱਕ। ਮੈਂ ਲੈ ਜਾ ਉੱਥੇ, ਉੱਥੇ ਰੱਖ ਕੇ।
ਉਹ ਲਿਆਂਦੀ ਸਾਲਟ ਜੀ ਨਵੀਂ ਆਹ ਵਾਲੀ।
ਕਿਹੜੇ? ਕਿਹੜੇ? ਇਹ ਉਹ ਦੂਜੇ ਕੋਈ ਨਹੀਂ ਮਿਲੀਆਂ ਤੇ।
ਹੈਂ। ਕੱਲ ਨੂੰ
ਹੂੰ।
ਵੇਖ ਲੈ, ਚੱਲ ਸਕਦੀ ਚਲਾ ਲੈ, ਨਹੀਂ ਚੱਲੇ ਨਾ। ਬਾਹਰ ਕੱਢਣੀ ਪੈਣੀ।